ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਤੇ ਨਵਾਂ ਸਾਲ ਸਾਰਿਆਂ ਨੂੰ ਮੁਬਾਰਕ। ਨਵੇਂ ਸਾਲ ਦੀ ਪਹਿਲੀ ਵੀਡੀਓ ਹੈਗੀ ਤੇ ਕਿਸਾਨ ਵੀਰੋ, ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲਬਾਤ ਕਰਾਂਗੇ ਕਣਕ ਦਾ ਝਾੜ ਕਿਹੜੀਆਂ ਆਪਣੀਆਂ ਛੋਟੀਆਂ-ਛੋਟੀਆਂ ਗਲਤੀਆਂ ਕਾਰਨ ਜਿਹੜਾ ਘਟਦਾ ਗਾ। ਉਹ ਗਲਤੀਆਂ ਆਪਾਂ ਨਹੀਂ ਕਰਨੀਆਂ ਨਵੇਂ ਸਾਲ ਦੇ ਵਿੱਚ। ਪੁਰਾਣੀਆਂ ਗਲਤੀਆਂ ਨੂੰ ਜਿਹੜੀਆਂ ਆਪਾਂ ਕੀਤੀਆਂ, ਉਹਨਾਂ ਨੂੰ ਭੁੱਲ ਕੇ ਹੁਣ ਆਪਾਂ ਨਵੇਂ ਸਾਲ ਦੇ ਵਿੱਚ ਕੋਈ ਗਲਤੀ ਨਹੀਂ ਕਰਨੀ। ਤੇ ਜਿਹੜੇ ਵੀ ਨਵੇਂ ਕਿਸਾਨ ਵੀਰ ਆਪਣੇ ਫੇਸਬੁੱਕ ਪੇਜ ਨਾਲ ਜੁੜੇ ਹਨ, ਸਭ ਤੋਂ ਪਹਿਲਾਂ ਆਪਣੇ ਫੇਸਬੁੱਕ ਪੇਜ ਨੂੰ ਫੋਲੋ ਕਰ ਲਓ ਤੇ ਜਿਹੜੇ ਕਿਸਾਨ ਵੀਰ ਆਪਣੀ ਵੀਡੀਓ YouTube channel ਤੇ ਦੇਖ ਰਹੇ ਤੇ ਆਪਣੇ YouTube channel khetibadi Punjab Di ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਤੇ ਕਿਸਾਨ ਵੀਰੋ, ਗੱਲਬਾਤ ਕਰਦੇ ਹਾਂ ਆਪਾਂ ਕਿਹੜੀਆਂ ਗਲਤੀਆਂ ਕਰਦੇ ਹਾਂ। ਕਿਸਾਨ ਵੀਰੋ, ਸਭ ਤੋਂ ਵੱਡੀ ਗਲਤੀ ਆਪਾਂ ਖਾਦ ਪਾਉਣ ਦੇ ਵਿੱਚ ਕਰਦੇ ਆਂਗੇ। ਆਪਾਂ ਕਰਦੇ ਕੀ ਆ, ਯੂਰੀਆ ਜਿਹੜੀ ਯੂਨੀਵਰਸਿਟੀ ਵੱਲੋਂ ਵੀ ਰਿਕਮੈਂਡ ਆ, ਆਪਾਂ ਪਾਉਣੀ ਹੁੰਦੀ ਆ 55-60 ਦਿਨ। 55 ਜਿਹੜਾ ਆਪਣਾ ਟਾਰਗੇਟ ਹੋਣਾ ਚਾਹੀਦਾ ਗਾ ਤੇ ਉਸ ਤੋਂ 5-4 ਦਿਨ ਇੱਧਰ ਉੱਧਰ ਹੋ ਸਕਦੇ, 50 ਤੇ ਵੀ ਆਪਾਂ ਪੂਰੀ ਕਰ ਸਕਦੇ ਹਾਂ ਤੇ 60 ਤੇ ਜੇ ਜਾ ਵੜੇ ਤਾਂ ਫਿਰ ਵੀ ਆਪਾਂ ਪੂਰੀ ਕਰ ਸਕਦੇ ਹਾਂ। ਇਹ ਨਹੀਂ ਕਿ ਆਪਾਂ ਯੂਰੀਆ ਜਿਹੜੀ ਆਪਾਂ 75-80 ਦਿਨਾਂ ਤੇ ਲੈ ਜਾਈਏ, ਕਿਉਂਕਿ ਬੜੇ ਕਿਸਾਨ ਵੀਰ ਆ ਜਿਹੜੇ ਇਦਾਂ ਹੀ ਕਰਦੇ ਹੈਗੇ, ਜਿਹੜੀ ਯੂਰੀਆ 75, 80-80 ਦਿਨਾਂ ਤੇ ਲੈ ਜਾਂਦੇ ਆ। ਉੱਥੇ ਆਪਾਂ ਨੂੰ ਹੁੰਦਾ ਕੀ ਆ, ਉੱਥੇ ਆਪਣੀ ਕਣਕ ਆ ਜਿਹੜੀ ਉੱਪਰ ਨੂੰ ਵੱਧ ਸਕਦੀ ਹੈਗੀ, ਯਾਨੀ ਕਿ ਫੁਟਾਰਾ ਨਹੀਂ ਕਰਦੀ ਗੀ। ਫੁਟਾਰੇ ਦੀ ਸਟੇਜ ਹੁੰਦੀ ਆ ਜਿਹੜੀ 55-60 ਦਿਨ ਹੁੰਦੀ ਆ, ਉਸ ਤੋਂ ਅਗਲੀ ਸਟੇਜ ਸ਼ੁਰੂ ਹੋ ਜਾਂਦੀ ਜਦੋਂ ਗੰਢਾਂ ਬਣਦੀਆਂ ਤੇ ਕਣਕ ਆ ਜਿਹੜੀ ਉੱਪਰ ਨੂੰ ਜਾਂਦੀ ਹੈ। ਜੇ ਆਪਾਂ ਮਗਰੋਂ ਯੂਰੀਆ ਪਾਵਾਂਗੇ ਤਾਂ ਉਹਦੇ ਨਾਲ ਆਪਣੀ ਕਣਕ ਸੋਹਣੀ ਜ਼ਰੂਰ ਲੱਗੂਗੀ, ਕਿਉਂਕਿ ਜਦੋਂ ਆਪਾਂ ਯੂਰੀਆ ਪਾ ਦਿੰਦੇ ਹਾਂ ਫਿਰ ਹਰੀ ਭਰੀ ਹੋ ਜਾਂਦੀ ਤੇ ਆਪਾਂ ਨੂੰ ਇਹ ਲੱਗਦਾ ਪੱਤੇ ਵਧੀਆ ਚੌੜੇ ਹੋ ਜਾਂਦੇ ਕਿ ਆਪਣੀ ਕਣਕ ਬਹੁਤ ਸੋਹਣੀ ਫਸਲ ਆ, ਪਰ ਉਹਦੇ ਨਾਲ ਝਾੜ ਆਪਣਾ ਵਧਣ ਦੀ ਥਾਂ ਤੇ ਉਹਦੇ ਨਾਲ ਝਾੜ ਆਪਣਾ ਘਟਦਾ ਗਾ, ਕਿਉਂਕਿ ਗੰਢਾਂ ਵੀ ਕਮਜ਼ੋਰ ਹੁੰਦੀਆਂ ਤੇ ਆਪਣੀ ਕਣਕ ਅਖੀਰ ਨੂੰ ਆ ਕੇ ਡਿੱਗਦੀ ਹੈਗੀ। ਯੂਰੀਆ ਆਪਾਂ 55 ਦਿਨ ਆਪਣਾ ਟਾਰਗੇਟ ਹੋਣਾ ਚਾਹੀਦਾ, ਕੋਈ 5-4 ਦਿਨ ਇੱਧਰ ਉੱਧਰ ਕਰਕੇ ਯੂਰੀਆ ਆਪਣੀ ਖਤਮ ਕਰ ਦਿਓ 55 ਦਿਨ ਤੇ, ਕਿਉਂਕਿ ਉਹ ਫੁਟਾਰੇ ਦੀ ਸਟੇਜ ਹੁੰਦੀ ਆ ਤੇ ਉਦੋਂ ਕਣਕ ਫੁਟਾਰਾ ਕਰਦੀ ਹੁੰਦੀ ਆ। ਫੁਟਾਰਾ ਕਰੂਗੀ ਤਾਂ ਆਪਣਾ ਜਿਹੜਾ ਵਧੀਆ ਝਾੜ ਆਊਗਾ। 55-60 ਦਿਨ ਤੋਂ ਮਗਰ ਜਿਹੜਾ ਫੁਟਾਰਾ ਹੁੰਦਾ ਨਾ, ਉਹ ਜਿਹੜੀਆਂ ਛੋਟੀਆਂ ਛੋਟੀਆਂ ਬੱਲੀਆਂ ਥੱਲੇ ਰਹਿ ਜਾਂਦੀਆਂ ਉਹ ਹੁੰਦੀਆਂ, ਉਹਦੇ ਵਿੱਚ ਕੋਈ ਖਾਸ ਦਾਣਾ ਨਹੀਂ ਬਣਦਾ ਗਾ, ਉਹ ਥੱਲੇ ਹੀ ਰਹਿ ਜਾਂਦੀਆਂ, ਉਹ ਫੁਟਾਰਾ ਹੁੰਦਾ ਗਾ। ਕਈ ਕਿਸਾਨ ਵੀਰ ਕਹਿੰਦੇ ਕਿ 55-60 ਦਿਨ ਤੋਂ ਬਾਅਦ ਵੀ ਫੁਟਾਰਾ ਕਰਦੀ ਆ, ਆਹ ਦੇਖ ਲਓ, ਬਥੇਰੇ ਵੀਡੀਓ ਪਾ ਦਿੰਦੇ ਹੈਗੇ, ਪਰ ਉਹਦਾ ਆਪਾਂ ਨੂੰ ਕੋਈ ਲਾਭ ਨਹੀਂ ਹੋਣਾ ਗਾ, ਦਾਣਾ ਕੋਈ ਉਹਦੇ 'ਚ ਖਾਸ ਨਹੀਂ ਬਣਨਾ। ਯੂਰੀਆ ਆਪਾਂ 55 ਦਿਨ ਤੇ ਖਤਮ ਕਰੋ। ਤੇ ਉਸ ਤੋਂ ਅਗਲੀ ਗੱਲ ਆ ਜਿਹੜੀ ਸਭ ਤੋਂ ਮੇਨ ਗੱਲ ਆ, ਜਿਹੜੀ ਆਪਾਂ ਕੱਖਾਂ ਵਾਲੀ ਸਪਰੇਅ ਮਾਰਦੇ ਆ, ਯਾਨੀ ਕਿ ਗੁੱਲੀ ਡੰਡੇ ਵਾਲੀ ਜਾਂ ਚੌੜੇ ਪੱਤਿਆਂ ਵਾਲੀ ਨਦੀਨਾਂ ਵਾਲੀ ਸਪਰੇਅ ਕਰਦੇ ਆ, ਉਹ ਆਪਣੀ ਆ ਜਿਹੜੀ 40-45 ਦਿਨ ਤੇ ਖਤਮ ਹੋ ਜਾਣੀ ਲਾਜ਼ਮੀ ਆ। ਯੂਨੀਵਰਸਿਟੀ 35 ਦਿਨ ਤੇ ਕਹਿੰਦੀ ਆ, ਆਪਾਂ ਤੁਹਾਨੂੰ 40-45 ਦਿਨ ਕਿਹਾ ਗਾ। 40-45 ਦਿਨ ਤੱਕ ਆ ਜਿਹੜੀ ਤੁਸੀਂ ਇਹ ਆਪਣੀ ਸਪਰੇਅ ਹੋ ਜਾਣੀ ਲਾਜ਼ਮੀ ਆ, ਕਿਉਂਕਿ ਜੇ ਆਪਾਂ ਇਸ ਤੋਂ ਮਗਰ ਜਾਵਾਂਗੇ ਤਾਂ ਫਿਰ ਵੀ ਆਪਣਾ ਜਿਹੜਾ ਝਾੜ ਆ ਘੱਟ ਆਉਣਾ ਹੀ ਆਉਣਾ ਗਾ। ਇਹ ਗੱਲਾਂ ਦਾ ਕਿਸਾਨ ਵੀਰੋ ਧਿਆਨ ਰੱਖੋ। ਦੋ ਮੇਨ ਜ਼ਰੂਰੀ ਚੀਜ਼ਾਂ ਗੀਆਂ, ਜੇ ਇਹਨਾਂ ਨੂੰ ਵੀ ਤੁਸੀਂ ਫੋਲੋ ਕਰ ਲਿਆ ਤਾਂ ਤੁਹਾਡਾ ਝਾੜ ਆ ਜਿਹੜਾ ਬੰਪਰ ਆਊਗਾ ਕਣਕ ਦਾ ਤੇ ਤੁਹਾਡੀ ਕਣਕ ਬਹੁਤ ਸ਼ਾਨਦਾਰ ਹੋਊਗੀ ਤੇ ਚੰਗਾ ਝਾੜ ਆਊਗਾ। ਦੇਖਿਓ, ਇਹ ਗੱਲਾਂ ਤੁਸੀਂ ਕਰਕੇ ਦੇਖਿਓ, 55 ਦਿਨ ਤੱਕ ਯੂਰੀਆ ਤੇ 40 ਦਿਨ ਤੇ ਜਿਹੜੀ ਆਪਾਂ ਨਦੀਨ ਨਾਸ਼ਕ ਸਪਰੇਅ ਇਹ ਕਰ ਲਿਓ ਤੇ ਤੁਹਾਡਾ ਝਾੜ ਕਿਸੇ ਵੀ ਗੱਲੋਂ ਘੱਟ ਨਹੀਂ ਆਊਗਾ। ਜੇ ਮੌਸਮ ਆਪਣਾ ਸਾਥ ਦੇਊਗਾ ਤਾਂ ਝਾੜ ਫਿਰ ਪੂਰਾ ਹੀ ਆਊਗਾ, ਘੱਟ ਨਾ ਨਹੀਂ ਆਊਗਾ। ਧੰਨਵਾਦ ਕਿਸਾਨ ਵੀਰੋ, ਵੀਡੀਓ ਨੂੰ ਕਿਸਾਨ ਵੀਰਾਂ ਨਾਲ ਸ਼ੇਅਰ ਕਰਨਾ ਤੇ ਆਪਣੇ ਫੇਸਬੁੱਕ ਪੇਜ ਨੂੰ।